ਗੁਰੂ ਦਸਵੇਂ ਜੋਹਰ ਵਿੱਚ ਆਉਂਦੇ, ਸ਼ਬਦਾਂ ਚੋਂ ਲਾਟ ਨਿਕਲੇ ਤੇਰੀ ਸ਼ੇਰ ਨੂੰ, ਸ਼ੇਰ ਨੂੰ ਥਾਪੜਾ ਲਾਦਾ ਵੇੜਾ ਹੁੰਦਾ ਸੂਰਮੇ ਨੂੰ ਡਰਨਾ ਡਰਨਾ, ਉਹ ਰਣਾਂ ਚ ਬਚਿੱਤਰ ਸਿਆਂ ਯੁੱਧ ਕਰਨਾ।
ਲਾ ਕੇ ਹੱਥ ਚਰਨਾਂ 'ਚ ਚੱਲਿਆ ਸੂਰਮਾ ਕਰ ਛੱਡਦਾ ਸੱਚੇ ਪਾਤਸ਼ਾਹ। ਪਾਤਸ਼ਾਹ ਥਾਪੜਾ ਲਾਉਂਦੇ ਸਿੱਖੀ ਰਾਜ ਹੋਰ ਪਰਦਾ ਫੜ ਕੇ ਫੜ ਕੇ ਉਹ ਰਣਾਂ ਵਿੱਚ ਸੂਰਮਿਆਂ ਦਾ ਖੰਡਾ ਖੜ ਕੇ।
ਡਿਉਢੀ ਛੱਡ ਕੇ ਦਰਸ਼ਨੀ ਘੋੜਾ, ਡਿਉਢੀ ਛੱਡ ਕੇ
ਓ ਛੱਡ ਕੇ ਦਰਸ਼ਨੀ
ਘੋੜਾ, ਅਰਸ਼ ਉਡਾਰੀ ਮਾਰਦਾ ਫੇਰ ਉਤਰਿਆ, ਉਤਰਿਆ ਮੈਦਾਨ ਵਿੱਚ ਜਾ ਕੇ ਪਿੱਛੇ ਦਲ ਖਾਲਸੇ ਦਾ ਸਾਰੇ, ਉਹ ਸਾਰੇ ਉਹ ਅੰਬਰ।